ਬੀਤੇ ਕੱਲ ਮੋਗਾ ਬਰਨਾਲਾ ਹਾਈਵੇ ਤੇ ਸਥਿਤ ਪਿੰਡ ਬੂਟਰ ਦੇ ਕੋਲੇ ਇੱਕ ਇਨੋਵਾ ਕਾਰ ਦਾ ਟਰਾਲੇ ਦੇ ਨਾਲ ਐਕਸੀਡੈਂਟ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਇਨੋਵਾ ਕਾਰ ਵਿੱਚ ਸਵਾਰ ਮੁੰਡੇ ਮਲਵਈ ਗਿੱਧੇ ਦਾ ਕੰਮ ਕਰਦੇ ਨੇ। ਮਲਵਈ ਗਿੱਧੇ ਦੀ ਟੀਮ ਲੈ ਕੇ ਉਹ ਕਿਸੇ ਵਿਆਹ ਦੇ ਵਿੱਚ ਪ੍ਰੋਗਰਾਮ ਲਗਾ ਕੇ ਵਾਪਸ ਆ ਰਹੇ ਸੀ, ਜਦੋਂ ਅਚਾਨਕ ਸੜਕ ਤੇ ਖੜੇ ਇੱਕ ਟਰਾਲੇ ਦੇ ਵਿੱਚ ਉਹਨਾਂ ਦੀ ਗੱਡੀ ਟਕਰਾ ਗਈ, ਜਿਸ ਦੇ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਬਾਕੀ ਚਾਰ ਨੌਜਵਾਨ ਅਤੇ ਇੱਕ ਬੱਚਾ ਗੰਭੀਰ ਰੂਪ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਮੌਕੇ ਤੇ ਸਥਾਨਕ ਲੋਕਾਂ ਨੇ ਗੱਡੀ ਦੇ ਇਸ ਤਰ੍ਹਾਂ ਭਿਆਨਕ ਐਕਸੀਡੈਂਟ ਨੂੰ ਦੇਖਦਿਆਂ ਹੀ ਪਹਿਲਾਂ ਜਿਹੜੇ ਜ਼ਖਮੀ ਵਿਅਕਤੀ ਸੀ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਅਤੇ ਨਜ਼ਦੀਕੀ ਸਿਵਲ ਹਸਪਤਾਲ ਵਿੱਚ ਉਹਨਾਂ ਨੂੰ ਭਰਤੀ ਕਰਾਇਆ ਗਿਆ। ਇਨੋਵਾ ਗੱਡੀ ਨੂੰ ਚਲਾ ਰਹੇ ਨੌਜਵਾਨ ਨੇ ਦੱਸਿਆ ਕਿ ਉਸ ਨੂੰ ਪਤਾ ਹੀ ਨਹੀਂ ਲੱਗਿਆ ਕਿ ਕੀ ਹੋਇਆ, ਕਦੋਂ ਤੇ ਕਿਵੇਂ ਗੱਡੀ ਟਰਾਲੇ ਦੇ ਵਿੱਚ ਵੱਜੀ।
ਸਰ, ਕੀ ਨਾਮ ਆਪਣਾ?
ਡਾਕਟਰ ਕੁਲਦੀਪ।
ਡਾਕਟਰ ਸਾਹਿਬ, ਇੱਕ ਰਾਤੀ ਐਕਸੀਡੈਂਟ ਹੋਇਆ ਭੰਗੜੇ ਦੇ ਮੁੰਡੇ ਦਾ, ਕੀ ਉਹਨਾਂ ਦੀ ਸਥਿਤੀ ਹੈ? ਕੀ ਤੁਹਾਡੇ ਕੋਲ ਕਿਸ ਤਰ੍ਹਾਂ ਕੰਡੀਸ਼ਨ ਚ ਆਏ ਸੀ?
ਸਰ, ਸਾਡੇ ਕੋਲ ਆਏ ਸੀਗੇ, ਸੀਰੀਅਸ ਸੀਗੇ ਦੋ ਪੇਸ਼ੈਂਟ ਤਾਂ, ਜਿਹਦੇ 'ਚ ਮੋਨੂ ਸਿੰਘ ਤੇ ਮਨਦੀਪ ਤੇ ਸੋਨੂ ਸਿੰਘ ਨੂੰ ਤਾਂ ਅਸੀਂ ਰੈਫਰ ਕਰਤਾ ਸੀ ਫਰੀਦਕੋਟ। ਤਿੰਨ ਪੇਸ਼ੈਂਟ ਹੈਗੇ, ਉਹਨਾਂ ਨੂੰ ਐਡਮਿਟ ਕੀਤਾ ਹੋਇਆ, ਫਸਟ ਟ੍ਰੀਟਮੈਂਟ ਦੇ ਕੇ ਉੱਪਰ ਚੱਲ ਰਿਹਾ ਇਲਾਜ ਉਹਨਾਂ ਦਾ।
ਜਿਹੜੇ ਐਡਮਿਟ ਕੀਤੇ, ਉਹਨਾਂ ਦੀ ਸਥਿਤੀ ਕਿੱਦਾਂ ਕੁ ਸੀ?
ਠੀਕ ਸੀ ਜੀ ਉਹ, ਇਸ ਕਰਕੇ ਉਹਨਾਂ ਨੂੰ ਇੱਥੇ ਰੱਖ ਲਿਆ ਗਿਆ ਸੀਗਾ। ਬਾਕੀ ਜਿਹੜੇ ਦੋ ਸੀਰੀਅਸ ਸੀ, ਉਹਨਾਂ ਨੂੰ ਅਸੀਂ ਰੈਫਰ ਕਰਤਾ ਸੀਗਾ।
ਹਾਂਜੀ, ਕੀ ਨਾਮ ਆਪਣਾ ਜੀ?
ਨਾਰ ਸਿੰਘ ਆ ਜੀ ਮੇਰਾ ਨਾਮ।
ਨਾਲ ਸਿੰਘ ਜੀ, ਤੁਹਾਡੇ ਅੱਜ ਐਕਸੀਡੈਂਟ ਹੋਇਆ, ਤੁਹਾਡਾ ਕੌਣ ਇੱਥੇ ਦਾਖਲ ਹੈ?
ਮੇਰਾ ਬੱਚਾ ਦਾਖਲ ਹੈ ਜੀ।
ਤੁਹਾਡੇ ਬੱਚੇ ਨਾਲ ਕੀ ਹਾਦਸਾ ਹੋਇਆ, ਮਾੜੇ ਦਿਓ ਜਾਣਕਾਰੀ।
ਹਾਦਸਾ ਮਲਵਈ ਗਿੱਧੇ ਤੇ ਤੋਂ ਆ ਰਹੇ ਸੀਗੇ, ਰਾਹ 'ਚੋਂ ਕੋਈ ਵਜ੍ਹਾ ਬਣੀ ਹੈ ਜਿਹਦੇ ਕਰਕੇ ਕੋਈ ਐਕਸੀਡੈਂਟ ਹੋ ਗਿਆ। ਉਹਦੇ ਕਰਕੇ ਇੱਕ ਬੱਚੇ ਦੀ ਡੈਥ ਵੀ ਹੋਈ ਹੈ ਅਤੇ ਬਾਕੀਆਂ ਦੇ ਸੱਟਾਂ ਵੀ ਹੈ।
ਇਹਦੇ 'ਚ ਕੋਈ ਜਵਾਕ ਵੀ ਸੀਗਾ ਜੀ?
ਹਾਂਜੀ, ਜਵਾਕ ਵੀ ਹੈਗਾ ਜੀ।
ਕਿੰਨੀ ਕੁ ਉਮਰ ਦਾ ਜੀ?
ਇਹ ਆਹ ਦੇਖੋ ਜੀ, ਬੱਚਾ ਇਹ ਹੈਗਾ 16 15 16 ਸਾਲ ਦਾ।
ਤੇ ਜੀ, ਕਿੰਨੇ ਜਾਣੇ ਸੀ ਗੱਡੀ ਦੇ ਵਿੱਚ?
ਇਹ ਸੱਤ ਜਣੇ ਸੀਗੇ ਸਮੇਤ ਡਰਾਈਵਰ।
ਤੇ ਕਿੰਨੇ ਕੁ ਵਜੇ ਦਾ ਤੁਹਾਨੂੰ ਪਤਾ ਲੱਗਿਆ ਜਦੋਂ?
ਇਹ ਲਗਭਗ ਸਾਨੂੰ ਤੇ ਜੀ ਲੇਟ ਵੱਜਿਆ, 11 ਕੁ ਵਜੇ ਦਾ ਐਕਸੀਡੈਂਟ ਆ ਜੀ ਇਹ।
ਤੇ ਕੋਈ ਡੈਥ ਵੀ ਹੋਈ ਕਿਸੇ ਦੀ?
ਡੈਥ ਹੋਈ ਹੈ ਜੀ ਇੱਕ ਭਾਗੀ ਕੇ ਤੋਂ ਮੁੰਡੇ।
ਤੇ ਤੁਹਾਡੇ ਬੱਚੇ ਦੀ ਉਮਰ ਕਿੰਨੀ ਕੁ ਹੈ?
ਮੇਰੇ ਮੁੰਡੇ ਦੀ ਉਮਰ ਹੈਗੀ ਆ ਜੀ 22 ਕੁ ਸਾਲ ਦੀ ਲਗਭਗ।
ਇਸ ਟਾਈਮ ਸਥਿਤੀ ਕੀ ਹੈ?
ਸਥਿਤੀ ਤਕਰੀਬਨ ਹੁਣ ਪਿਆ ਹੀ ਆ, ਬੋਲ ਗੱਲ ਹੀ ਨਹੀਂ ਕੋਈ ਵੀ ਹੋਈ।
ਕਿੰਨੇ ਵਜੇ ਦੇ ਤੁਸੀਂ ਇੱਥੇ ਪਏ ਹੋ?
ਇਹ ਰਾਤ ਦੇ ਹੀ ਪਏ ਆ ਜੀ।
ਤੇ ਡਾਕਟਰ ਵੱਲੋਂ ਚੈੱਕਅਪ ਕੀਤੀ ਹੈ ਸਾਰੇ?
ਕੇਰਾ ਸਾਡੇ ਆਉਣ ਤੋਂ ਪਹਿਲਾਂ ਪਹਿਲਾਂ ਜੋ ਕੁਝ ਹੋਇਆ, ਬੋਤਲ ਵਗੈਰਾ ਲੱਗੀ ਉਹੀ ਹੋਈ ਆ, ਬਾਕੀ ਅਜੇ ਤੱਕ ਕੁਝ ਨਹੀਂ ਹੋਇਆ।
ਹੁਣ ਬੱਚੇ ਦੀ ਸਥਿਤੀ ਜਿਹੜੇ ਇਸ ਟਾਈਮ ਤੁਹਾਡੇ ਕੋਲ ਪਏ ਆ, ਠੀਕ ਹੈ ਸਾਰਿਆਂ ਦੀ?
ਫਿਲਹਾਲ ਤਕਰੀਬਨ ਠੀਕ ਵੀ ਹੈ, ਜ਼ਿਆਦਾ ਨਹੀਂ ਕਹਿ ਸਕਦੇ ਵੀ ਜ਼ਿਆਦਾ ਠੀਕ ਹੈ।
ਇੱਥੇ ਕਿੰਨੇ ਪੇਸ਼ੈਂਟ ਨੇ ਤੇ ਗਾਂਹ ਕਿੰਨੇ ਰੈਫਰ ਕੀਤੇ?
ਇੱਥੇ ਤਿੰਨ ਪਏ ਆ ਜੀ ਤੇ ਦੋ ਰੈਫਰ ਕੀਤੇ ਆ ਮੈਡੀਕਲ ਫਰੀਦਕੋਟ।
Live Tej Channel ਦੇ ਲਈ ਸਰਬਜੀਤ ਰੌਲੀ ਦੀ ਰਿਪੋਰਟ।